ਕਾਨੜਾ ਮਹੱਲਾ ਪੰਜਵਾ। ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ, ਅਨਿਕ ਬਾਰ ਕਰ ਬੰਦਨ ਸੰਤਨ। ਊਹਾ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਿਕ ਭਾਂਤ ਕਰ ਦਵਾਰ ਨਾ ਪਾਵੋ, ਹੋਏ ਕਿਰਪਾਲ ਤਾ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਾਨ ਪ੍ਰਬੋਧਾ। ਤ੍ਰਿਸ਼ਨ ਨਾ ਬੂਝੀ ਬਹੁ ਰੰਗ ਮਾਇਆ, ਤ੍ਰਿਸ਼ਨ ਨਾ ਬੂਝੀ, ਬੂਝੀ ਪੋਲਾ ਬੋਲਣਾ ਹੈ, ਬਹੁ ਰੰਗ ਮਾਇਆ। ਨਾਮ ਲੈਤ ਸਰਬ ਸੁਖ ਪਾਇਆ ਪਾਇਆ, ਪਾਰ ਬ੍ਰਹਮ ਜਬ ਭਏ ਦਇਆਲ। ਕਹੋ ਨਾਨਕ ਤਉ ਛੂਟੇ ਜੰਜਾਲ।
ਕਾਨੜਾ ਮਹੱਲਾ ਪੰਜਵਾ। ਐਸੀ ਮੰਗ ਗੋਬਿੰਦ ਤੇ।
ਗੋਬਿੰਦ ਤੇ।
ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ। ਰਹਾਉ। ਪੂਜਾ ਚਰਨਾ ਠਾਕੁਰ ਸਰਨਾ, ਸੋਈ ਕੁਸਲ ਜੋ ਪ੍ਰਭ ਜੀਉ ਕਰਨਾ। ਸਫਲ ਹੋਤ ਇਹ ਦੁਰਲਭ ਦੇਹੀ, ਜਾ ਕੋ ਸਤਿਗੁਰ ਮਇਆ ਕਰੇਹੀ। ਅਗਿਆਨ ਭਰਮ ਬਿਨਸੈ ਦੁਖ ਡੇਰਾ, ਜਾ ਕੈ ਜਾ ਕੈ ਹਿਰਦੈ ਜਾ ਕੈ ਹਿਰਦੈ ਬਸਹਿ ਗੁਰ ਪੈਰਾ।
ਬਸੈ। ਜਿਆਦਾ ਸ਼ਬਦ ਹਿਰਦੈ ਹੀ ਆਉਂਦਾ ਹੈ, ਇਹ ਥੋੜੇ ਪਦ ਆਉਂਦੇ ਆ ਹਿਰਦੈ। ਹਾਹਾ ਹਾਹੇ ਦੇ ਹੇਠਾਂ ਰਾਰਾ, ਉਹਦਾ ਸਿਹਾਰੀ ਜਿਹੜੀ ਹੈ ਉਹ ਰਾਰੇ ਨੂੰ ਲੱਗ ਜਾਣੀ ਹੈ। ਉਚਾਰਨ ਕਰਨਾ ਹਿਰਦੈ, ਜਿਵੇਂ ਕਿਰਪਾ, ਕਿਰਪਾ, ਬਿਰਥਾ, ਬ੍ਰਿਥਾ, ਇਸ ਤਰ੍ਹਾਂ ਰਾਰੇ ਨੂੰ ਸਿਹਾਰੀ ਲਾ ਕੇ ਬੋਲਣਾ ਹੈ। ਜਾ ਕੈ ਹਿਰਦੈ ਬਸੈ ਗੁਰ ਪੈਰਾ।
ਜਾ ਕੈ ਹਿਰਦੈ ਬਸਹਿ ਗੁਰ ਪੈਰਾ। ਸਾਧ ਸੰਗ ਰੰਗ ਸਾਧ ਸੰਗ ਰੰਗ।
ਸਾਧ ਸੰਗ, ਇੱਥੇ ਵਿਸਰਾਮ। ਰੰਗ ਪ੍ਰਭ ਧਿਆਇਆ।
ਸਾਧ ਸੰਗ ਰੰਗ ਪ੍ਰਭ ਧਿਆਇਆ, ਕਹੁ ਨਾਨਕ ਤੇਨ ਪੂਰਾ ਪਾਇਆ।
ਕਾਨੜਾ ਮਹੱਲਾ ਪੰਜਵਾ। ਭਗਤ ਭਗਤਨ ਹੂੰ ਬਣ ਆਈ।
ਭਗਤ ਪਦ ਤੇ ਵਿਸਰਾਮ ਲਾਉਣਾ ਹੈ। ਭਗਤ ਭਗਤਨ ਹੂੰ ਬਨ ਆਈ।
ਤਨ ਮਨ ਗਲਤ ਭਏ ਠਾਕੁਰ ਸਿਓ।
ਤਨ ਮਨ ਗਲਤ ਭਏ ਠਾਕੁਰ ਸਿਓ।
ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਧਰੇ ਬਸੇ ਜਿਹ ਚੀਤ।
ਪੇਖੇ ਬਿੰਜਨ ਪਰੋਸਨ ਹਾਰੈ। ਜਿਹ ਭੋਜਨ ਕੀਨੋ ਤੇ ਤਿਪਤਾਰੈ।
ਜਿਹ ਭੋਜਨ ਕੀਨੋ ਤੇ ਤ੍ਰਿਪਤਾਰੈ।
ਜਿਹ ਭੋਜਨ ਕੀਨੋ ਤੇ ਤ੍ਰਿਪਤਾਰੈ। ਅਨਕ ਸਵਾਂਗ
ਕਾਛੇ, ਇੱਥੇ ਵਿਸਰਾਮ ਲਾਉਣਾ ਹੈ। ਅਨੇਕ ਸਵਾਂਗ ਕਾਛੇ।
ਅਨਕ ਸਵਾਂਗ ਕਾਛੇ ਭੇਖ ਧਾਰੀ।
ਕਾਛੇ ਨਾਮ ਬਣਾਉਂਦਾ ਹੈ, ਅਨੇਕਾਂ ਸਵਾਂਗ ਬਣਾਉਂਦਾ ਹੈ, ਭੇਖ ਧਾਰੀ।
ਜੈਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਲ।
ਜੰਜਾਰ।
ਨਾਨਕ
ਜੰਜਾਰ।
ਕਹਿਨ ਕਹਾਵਨ ਸਗਲ ਜੰਜਾਰ। ਨਾਨਕ ਦਾਸ ਸੱਚ ਕਰਨੀ ਸਾਰ।
ਕਾਨੜਾ ਮਹੱਲਾ ਪੰਜਵਾ। ਤੇਰੋ ਜਨ ਹਰ ਜਸ ਸੁਨਤ ਉਮਾਹਿਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਾਤ ਕਤ ਪੇਖੋ ਆਹਿਓ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਇਥੇ ਵਿਸਰਾਮ। ਜਾਤ ਕਤ ਪੇਖੋ ਆਹਿਓ। ਸਭ ਤੇ ਪਰੈ ਪਰੈ ਤੇ ਉੱਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕਉ, ਜਾਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਦ ਸਮਾਹਿਓ।
ਕਾਨੜਾ ਮਹੱਲਾ ਪੰਜਵਾ। ਸੰਤਨ ਪਹਿ ਆਪ ਉਧਾਰਨ ਆਇਓ।
ਸੰਤਨ ਪਹਿ ਆਪ ਉਧਾਰਨ ਆਇਓ।
ਰਹਾਉ। ਦਰਸ਼ਨ ਭੇਟਤ ਹੋਤ ਪੁਨੀਤਾ, ਹਰ ਹਰ ਮੰਤਰ ਦ੍ਰਿੜਾਇਓ। ਕਾਟੇ ਰੋਗ ਭਏ ਮਨ ਨਿਰਮਲ, ਹਰ ਹਰ ਔਖਦ ਖਾਇਓ।
ਹਰ ਹਰ ਔਖਦ ਖਾਇਓ।
ਅਸਥਿਤ ਭਏ ਬਸੇ ਸੁਖ ਥਾਨਾ, ਬਹੁ ਨ ਕਤਹੂ ਧਾਇਓ। ਸੰਤ ਪ੍ਰਸਾਦ ਤਰੇ ਕੁਲ ਲੋਗਾ, ਨਾਨਕ ਲਿਪਤ ਨ ਮਾਇਓ।
ਕਾਨੜਾ ਮਹੱਲਾ ਪੰਜਵਾ। ਬਿਸਰ ਗਈ ਸਭ ਤਾਤ ਪਰਾਈ।
ਬਿਸਰ ਗਈ ਸਭ ਤਾਤ ਪਰਾਈ।
ਜਬ ਤੇ ਸਾਧ ਸੰਗਤ ਮੋਹ ਪਾਈ। ਰਹਾਉ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣ ਆਈ। ਜੋ ਪ੍ਰਭ ਕੀਨੋ ਸੋ ਭਲਾ ਕਰ ਮਾਨਿਓ।
ਸੋ ਭਲ ਮਾਨਿਓ, ਭਲਾ ਨਹੀਂ ਹੈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ।
ਜੋ ਪ੍ਰਭ ਕੀਨੋ ਸੋ ਭਲ ਮਾਨਿਓ। ਏਹ ਸੁਮਤ ਸਾਧੂ ਤੇ ਪਾਈ। ਸਭ ਮਹਿ ਰਵ ਰਹਿਆ ਪ੍ਰਭ ਏਕੈ, ਪੇਖ ਪੇਖ ਨਾਨਕ ਬਿਗਸਾਈ।
ਕਾਨੜਾ ਮਹੱਲਾ ਪੰਜਵਾ।
ਠਾਕੁਰ ਜੀਓ ਤੁਹਾਰੋ ਪਰਨਾ। ਇਹ ਠਾਕੁਰ ਜੀਓ ਇੱਥੇ ਵਿਸਰਾਮ, ਤੁਹਾਰੋ ਪਰਨਾ। ਮਾਨ ਮਹੱਤ ਤੁਮਾਰੈ ਉਪਰ, ਤੁਮਰੀ ਓਟ ਤੁਮਾਰੀ ਸਰਨਾ। ਮਾਨ ਮਹੱਤ, ਇਸ ਨੂੰ ਮਹੱਤ ਬੋਲਣਾ ਹੈ। ਤੁਮਾਰੈ ਉਪਰ, ਇਹ ਸਾਰੇ ਤਿੰਨੇ ਪਦਾਂ ਤੇ ਮੰਮੇ ਦੇ ਹੇਠਾਂ ਹਲੰਤ ਹੈ। ਤੁਮਾਰੈ ਉਪਰ, ਤੁਮਰੀ ਓਟ ਤੁਮਾਰੀ ਸਰਨਾ। ਰਹਾਉ। ਤੁਮਰੀ ਆਸ ਭਰੋਸਾ ਤੁਮਰਾ, ਤੁਮਰਾ ਨਾਮ ਹਿਰਦੈ ਲੈ ਧਰਨਾ। ਤੁਮਰੀ ਆਸ ਭਰੋਸਾ ਤੁਮਰਾ, ਤੁਮਰਾ ਨਾਮ ਹਿਰਦੈ ਲੈ ਧਰਨਾ। ਤੁਮਰੋ ਬਲ ਤੁਮ ਸੰਗ ਸੁਹੇਲੇ, ਜੋ ਜੋ ਕਹੋ ਸੋਈ ਸੋਈ ਕਰਨਾ। ਤੁਮਰੀ ਦਇਆ ਮਇਆ ਸੁਖ ਪਾਵੋ, ਹੋਹ ਕਿਰਪਾਲ ਤਾ ਭੌਜਲ ਤਰਨਾ। ਅਭੈ ਦਾਨ ਨਾਮ ਹਰ ਪਾਇਓ, ਸਿਰ ਡਾਰਿਓ ਨਾਨਕ ਸੰਤ ਚਰਨਾ।
ਕਾਨੜਾ ਮਹੱਲਾ ਪੰਜਵਾ। ਸਾਧ ਸਰਣ ਚਰਨ ਚਿਤ ਲਾਇਆ। ਸੁਪਨ ਕੀ ਬਾਤ ਸੁਣੀ ਪੇਖੀ।
ਸੁਪਨਾ, ਸੁਪਨ ਕੀ ਬਾਤ ਸੁਣੀ, ਇੱਥੇ ਠਮਕ, ਪੇਖੀ ਸੁਪਨਾ, ਇੱਥੇ ਵਿਸਰਾਮ।
ਪੇਖੀ ਸੁਪਨਾ। ਸੁਪਨ ਕੀ ਬਾਤ ਸੁਣੀ ਪੇਖੀ ਸੁਪਨਾ, ਨਾਮ ਮੰਤਰ ਸਤਿਗੁਰੂ ਦ੍ਰਿੜਾਇਆ। ਰਹਾਉ। ਨਹਿ ਤ੍ਰਿਪਤਾਨੋ ਰਾਜ ਜੋਬਨ ਧਨ, ਬਹੁਰ ਬਹੁਰ ਫਿਰ ਧਾਇਆ। ਸੁਖ ਪਾਇਆ ਤ੍ਰਿਸ਼ਨਾ ਸਭ ਬੁਝੀ ਹੈ, ਸਾਤ ਪਾਈ ਗੁਣ ਗਾਇਆ।
ਸੁਖ ਪਾਇਆ ਤ੍ਰਿਸ਼ਨਾ ਸਭ ਬੁਝੀ ਹੈ, ਸਾਂਤ ਪਾਈ ਗੁਣ ਗਾਇਆ।
ਬਿਨ ਬੂਝੇ ਪਸ਼ੂ ਕੀ ਨਿਆਈ, ਭ੍ਰਮ ਮੋਹ ਵਿਆਪਿਓ ਮਾਇਆ। ਸਾਧ ਸੰਗ ਜਮ ਜੇਵਰੀ ਕਾਟੀ, ਨਾਨਕ ਸਹਿਜ ਸਮਾਇਆ।
ਕਾਨੜਾ ਮਹੱਲਾ ਪੰਜਵਾ। ਹਰ ਕੇ ਚਰਨ ਹਿਰਦੈ ਗਾਏ। ਸੀਤਲਾ ਸੁਖ ਸਾਂਤ ਮੂਰਤ, ਸਿਮਰ ਸਿਮਰ ਨਿਤ ਧਿਆਏ। ਰਹਾਉ। ਸਗਲ ਆਸ ਹੋਤ ਪੂਰਨ, ਕੋਟ ਜਨਮ ਦੁਖ ਜਾਏ। ਪੁੰਨ ਦਾਨ ਅਨੇਕ ਕਿਰਿਆ, ਸਾਧੂ ਸੰਗ ਸਮਾਏ। ਤਾਪ ਸੰਤਾਪ ਮਿਟੇ ਨਾਨਕ।
ਮਿਟੇ ਪਦ ਤੇ ਠਮਕ ਲਾ ਦੋ। ਤਾਪ ਸੰਤਾਪ ਮਿਟੇ ਨਾਨਕ, ਇੱਥੇ ਵਿਸਰਾਮ ਹੈ।
ਤਾਪ ਸੰਤਾਪ ਮਿਟੇ ਨਾਨਕ, ਬਾਹੁੜ ਕਾਲ ਨਾ ਖਾਏ।
ਕਾਨੜਾ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਥੀਐ ਸੰਤ ਸੰਗ ਪ੍ਰਭ ਗਿਆਨ।
ਸੰਤ ਸੰਗ, ਇੱਥੇ ਵਿਸਰਾਮ ਲਾ ਦੇਣਾ। ਕਥੀਐ ਸੰਤ ਸੰਗ।
ਪ੍ਰਭ ਗਿਆਨ।
ਕਥੀਐ ਸੰਤ ਸੰਗ ਪ੍ਰਭ ਗਿਆਨ, ਪੂਰਨ ਪਰਮ ਜੋਤ ਪਰਮੇਸ਼ੁਰ ਸਿਮਰਤ ਪਾਈਐ ਮਾਨ। ਰਹਾਉ। ਆਵਤ ਜਾਤ ਰਹੇ ਸ਼ਰਮ ਨਾਸੇ ਸਿਮਰਤ ਸਾਧੂ ਸੰਗ। ਪਤਿਤ ਪੁਨੀਤ ਹੋਇ ਖਿਨ ਭੀਤਰ।
ਹਾਂ, ਇਹ ਪਤਿਤ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਪਤਿਤ ਪੁਨੀਤ ਹੋਹਿ ਖਿਨ ਭੀਤਰ।
ਪਰ ਬ੍ਰਹਮ ਕੈ ਰੰਗ। ਜੋ ਜੋ ਕਥੈ ਸੁਣੈ ਹਰ ਕੀਰਤਨ ਤਾਕੀ ਦੁਰਮਤ ਨਾਸ। ਸਗਲ ਮਨੋਰਥ ਪਾਵੈ ਨਾਨਕ ਪੂਰਨ ਹੋਵੈ ਆਸ।
ਕਾਨੜਾ ਮਹੱਲਾ ਪੰਜਵਾ। ਸਾਧ ਸੰਗਤ ਨੇਦ ਹਰ ਕੋ ਨਾਮ।
ਹਾਂ, ਸਾਧ ਸੰਗਤ ਇੱਥੇ ਵਿਸਰਾਮ ਲਾਉਣਾ ਹੈ। ਨਿਧ ਇੱਥੇ ਯਮਕ ਲਾ ਦੇਣੀ ਹੈ। ਹਰ ਕੋ ਨਾਮ।
ਸੰਗ ਸਹਾਈ ਜੀਅ ਕੈ ਕਾਮ। ਰਹਾਉ। ਰੇ ਸੰਤ ਰੇਨ ਨਿਤ ਮੱਜਨ ਕਰੈ, ਜਨਮ ਜਨਮ ਕੇ ਕਿਲ ਬਿਖ ਹਰੈ। ਸੰਤ ਜਨਾ ਕੀ ਉੱਚੀ ਬਾਣੀ, ਸਿਮਰ ਸਿਮਰ ਤਰੇ ਨਾਨਕ ਪ੍ਰਾਨੀ।
ਕਾਨੜਾ ਮਹੱਲਾ ਪੰਜਵਾ। ਸਾਧੂ ਹਰ ਹਰੇ ਗੁਣ ਗਾਏ, ਇਹ ਸਾਧੂ ਪਦ ਤੇ ਵਿਸਰਾਮ ਲਾਉਣਾ ਹੈ। ਮਾਨ ਤਾਨ ਧਨ ਪ੍ਰਾਨ ਪ੍ਰਭ ਕੇ, ਸਿਮਰਤ ਦੁਖ ਜਾਏ। ਰਹਾਉ। ਈਤ ਊਤ ਕਹਾ ਲੋਭਾਵਹਿ, ਏਕ ਸਿਓ ਮਨ ਲਾਏ। ਮਹਾ ਪਵਿੱਤਰ ਸੰਤ ਆਸਨ, ਮਿਲ ਸੰਗ ਗੋਬਿੰਦ ਧਿਆਏ। ਸਗਲ ਤਿਆਗ ਸਰਨ ਆਇਓ, ਨਾਨਕ ਲੇਹੁ ਮਿਲਾਏ।
ਕਾਨੜਾ ਮਹੱਲਾ ਪੰਜਵਾ। ਪੇਖ ਪੇਖ ਬਿਗਸਾਉ ਸਾਜਨ ਪ੍ਰਭ ਆਪਣਾ ਇਕਾਂਤ।
ਪੇਖ ਪੇਖ ਬਿਗਸਾਓ ਸਾਜਨ, ਇੱਥੇ ਵਿਸਰਾਮ। ਪ੍ਰਭ ਆਪਣਾ ਇਕਾਂਤ।
ਰਹਾਉ। ਆਨ ਦਾ ਸੁਖ ਸਹਿਜ ਮੂਰਤ ਤਿਸ ਆਨ ਨਾਹੀ ਭਾਂਤ। ਸਿਮਰਤ ਇੱਕ ਬਾਰ ਹਰ ਹਰ ਮਿਟ ਕੋਟ ਕਸਮਲ ਜਾਤ। ਗੁਣ ਰਮੰਤ ਦੂਖ ਨਾਸਹਿ ਰਿਦ ਭਇੰਤ ਸਾਤ।
ਗੁਣ ਰਮੰਤ ਦੂਖ ਨਾਸਹਿ, ਇੱਥੇ ਵਿਸਰਾਮ ਹੈ। ਰੇਦ ਭਯੰਤ ਉਚਾਰਨ ਕਰਨਾ, ਧੱਦਾ ਨਹੀਂ ਬੋਲਣਾ, ਭਯੰਤ ਨਹੀਂ ਬੋਲਣਾ। ਰੇਦ ਭਯੰਤ ਸਾਂਤ।
ਅੰਮ੍ਰਿਤਾ ਰਸ ਪੀਓ ਰਸਨਾ ਨਾਨਕ ਹਰ ਰੰਗ ਰਾਤ।